ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਸਾਡੀ ਭੈਣ ਦਲੇਰ ਕੌਰ ਦੀ, ਜਿਹੜੀ ਰੋ ਰੋ ਕੇ ਆਪਦਾ ਦਰਦ ਦੱਸ ਰਹੀ ਸੀ ਕਿ ਕਿਸੇ ਨੇ ਮੈਨੂੰ ਚੱਲਦੇ ਪ੍ਰੋਗਰਾਮ ਦੇ ਵਿੱਚ ਟੋਕਿਆ ਤੇ ਆਪਦੀ ਗੁੰਡਾਗਰਦੀ ਦਿਖਾਈ। ਤੇ ਟੋਕਣ ਦੀ ਵਜ੍ਹਾ ਕੀ ਸੀ? ਟੋਕਣ ਦੀ ਵਜ੍ਹਾ ਇਹ ਸੀ ਵੀ ਉਹਨੇ ਚੱਲਦੇ ਪ੍ਰੋਗਰਾਮ ਦੇ ਵਿੱਚ ਇੱਕ ਜਿਹੜਾ ਪ੍ਰਚਾਰ ਕਰ ਰਹੀ ਸੀ, ਉਹਦੇ ਵਿੱਚ ਇੱਕ ਗੱਲ ਦੱਸੀ ਵੀ ਜਿਹੜਾ ਕਲਗੀ ਤੋੜਾ ਏ ਉਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਗਿਆ, ਤੇ ਉਹਨੇ ਗੱਲ ਕੀਤੀ ਕਿ ਜਿਹੜਾ ਕਲਗੀ ਤੋੜਾ ਏ ਭਾਈ ਸੰਗਤ ਸਿੰਘ ਨੂੰ ਦਿੱਤਾ ਗਿਆ। ਤੇ ਉਹਦੇ ਤੇ ਕੋਈ ਜਾਗਦੀ ਜ਼ਮੀਰ ਵਾਲਾ ਅੱਗੇ ਸਿੰਘ ਬੈਠਾ ਸੀ, ਜਿਹਨੇ ਇਸ ਗੱਲ ਤੋਂ ਟੋਕ ਦਿੱਤਾ ਕਿ ਭਾਈ ਜਿਹੜਾ ਕਲਗੀ ਤੋੜਾ ਹੈ ਉਹ ਬਾਬਾ ਜੀਵਨ ਸਿੰਘ ਨੂੰ ਦਿੱਤਾ ਗਿਆ, ਨਾ ਕਿ ਭਾਈ ਸੰਗਤ ਸਿੰਘ ਨੂੰ। ਇਸ ਗੱਲ ਦੇ ਕਰਕੇ ਉਹ ਉਧਰੋਂ ਤਾਂ ਦੱਸ ਰਹੀ ਆ ਵੀ ਉਹਨਾਂ ਸਿੰਘਾਂ ਵੱਲੋਂ ਕਹਿੰਦੀ ਗੁੰਡਾਗਰਦੀ ਕੀਤੀ ਗਈ ਆ। ਜੇ ਕੋਈ ਸੱਚਾਈ ਨੂੰ ਸੱਚਾਈ ਕਹਿ ਦਿੰਦਾ ਤਾਂ ਉਹ ਗੁੰਡਾਗਰਦੀ ਨਹੀਂ ਹੁੰਦੀ। ਤੇ ਕਈ ਤਰ੍ਹਾਂ ਦੀਆਂ ਗੱਲਾਂ ਭਾਵੁਕ ਹੋ ਕੇ ਰੋ ਕੇ ਦੱਸ ਰਹੀ ਆ, ਕਿਉਂਕਿ ਔਰਤਾਂ ਦਾ ਕੰਮ ਹੀ ਇਹ ਹੁੰਦਾ ਹੈ, ਜਦੋਂ ਕੋਈ ਸੱਚਾਈ ਵਾਲੀ ਗੱਲ ਕਿਸੇ ਨੂੰ ਕੁਛ ਕਹਿਤੀ ਜਾਂ ਟੋਕਤਾ ਤਾਂ ਉਹਨਾਂ ਨੇ ਰੋਣਾ ਸ਼ੁਰੂ ਕਰ ਦੇਣਾ। ਔਰਤ ਕੋਲੇ ਇੱਕੋ ਇੱਕ ਹਥਿਆਰ ਹੁੰਦਾ ਹੈ ਰੋਣਾ, ਰੋ ਕੇ ਦਿਖਾ ਦੇਣਾ ਤੇ ਭਾਵੁਕ ਹੋ ਕੇ ਦੂਜਿਆਂ ਦੇ ਸਾਹਮਣੇ ਸੱਚੇ ਹੋਣ ਦੀ ਕੋਸ਼ਿਸ਼ ਕਰਨੀ। ਪਰ ਮੈਂ ਉਸ ਇਨਸਾਨ ਨੂੰ, ਉਸ ਗੁਰੂ ਕੇ ਸਿੰਘ ਨੂੰ ਆਪਦਾ ਸਿਰ ਨਿਵਾਉਣਾ ਜਿਹਨੇ ਸੱਚਾਈ ਤੇ ਪਹਿਰਾ ਦਿੰਦੇ ਹੋਏ ਇਤਿਹਾਸ ਨੂੰ ਤਰੋੜ ਮਰੋੜ ਕਰਨ ਦੀ ਗੱਲ ਤੋਂ ਟੋਕਿਆ ਗਿਆ। ਸਾਡੇ ਇਤਿਹਾਸ ਨਾਲ ਪਹਿਲਾਂ ਵੀ ਬਹੁਤ ਖਿਲਵਾੜ ਹੋਇਆ, ਕਈ ਤਰ੍ਹਾਂ ਦੇ ਉਸ ਇਤਿਹਾਸ ਸਾਡੇ ਇਤਿਹਾਸ ਦੇ ਵਿੱਚ ਹੇਰ ਫੇਰ ਕਰਕੇ ਸਾਡੇ ਇਤਿਹਾਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਉੱਥੇ ਮੈਂ ਭੈਣ ਜੀ ਹੋਰਾਂ ਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਗੱਲ ਕੀਤੀ ਸੀ ਵੀ ਮੇਰੀਆਂ ਸੋਸ਼ਲ ਮੀਡੀਆ 'ਤੇ ਪੋਸਟਾਂ ਫੋਟੋਆਂ ਪਾਉਣ ਦੀ ਵੀ ਜਿਹੜੀ ਆ ਮੇਰਾ ਨੰਗੇਜ਼ਪੁਣਾ ਦਿਖਾਉਣ ਦੀ ਗੱਲ ਕੀਤੀ ਗਈ। ਤੇ ਭੈਣ ਜੀ ਤੁਸੀਂ ਇਹੋ ਜਿਹੀਆਂ ਪੋਸਟਾਂ ਪਾਉਂਦੇ ਕਿਉਂ? ਤੁਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ ਕਿਉਂ ਆ? ਕਿਸੇ ਗੱਲ ਤੋਂ ਕੋਈ ਤੁਹਾਡੀ ਪੋਸਟ ਸਾਹਮਣੇ ਆਈ ਆ ਤਾਂ ਤੁਹਾਡੀ ਗੱਲ ਹੋਈ ਆ, ਉਸ ਚੀਜ਼ ਦੇ ਨਾਲ ਸਾਡੇ ਇਤਿਹਾਸ ਨੂੰ ਜੋੜਨ ਦੀ ਗੱਲ ਨਾ ਕਰੋ, ਉਹ ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਤੇ ਜੇ ਤੁਸੀਂ ਇਹ ਅੱਜ ਗੱਲ ਕੀਤੀ ਹੈ, ਜੇ ਤੁਸੀਂ ਕੱਲ੍ਹ ਵੀ ਕਿਸੇ ਸਟੇਜ 'ਤੇ ਗੱਲ ਕਰੋਗੇ ਤਾਂ ਤੁਹਾਡਾ ਵਿਰੋਧ ਹੋਊਗਾ ਹੀ ਹੋਊਗਾ। ਜੇ ਤੁਸੀਂ ਆਪਦੇ ਤੌਰ 'ਤੇ ਤੁਸੀਂ ਗੱਲ ਕੀਤੀ ਮੈਂ ਗਾਂਹ ਕੋਈ ਸਟੇਜ ਨਾ ਲਾਊਂ, ਉਹ ਭਾਈ ਤੇਰੀ ਆਪਦੀ ਖੁਸ਼ੀ ਆ। ਜੇ ਤੂੰ ਸਟੇਜਾਂ ਲਾਉਣੀਆਂ ਏ ਤਾਂ ਤੂੰ ਆਪਦੀ ਕਮਾਈ ਲਈ ਲਾਉਣੀਆਂ ਏ, ਕੋਈ ਐਡੀ ਹੋਰ ਕੋਈ ਤੈਨੂੰ ਐਡੀ ਨੌਬਤ ਨਹੀਂ ਆਈ ਗਈ। ਜਦੋਂ ਤੈਨੂੰ ਆਪਦੀ ਕਮਾਈ ਬਣਦੀ ਆ ਤਾਂ ਕਮਾਈ ਲਈ ਤੂੰ ਸਟੇਜਾਂ ਲਾਉਣੀਆਂ ਹੀ ਲਾਉਣੀਆਂ। ਤੇ ਗੱਲ ਜਿਹੜੀ ਆ ਜਦੋਂ ਵੀ ਤੁਸੀਂ ਇਤਿਹਾਸ ਨਾਲ ਤਰੋੜ ਮਰੋੜ ਕਰੋਗੇ ਤਾਂ ਸਾਡੇ ਜਾਗਦੀ ਜ਼ਮੀਰ ਵਾਲੇ ਇਨਸਾਨਾਂ ਨੇ ਤੁਹਾਨੂੰ ਇਸ ਗੱਲ ਤੋਂ ਟੋਕਣਾ ਹੀ ਟੋਕਣਾ, ਕਿਉਂਕਿ ਚਮਕੌਰ ਦੀ ਗੜ੍ਹੀ ਦੇ ਜਿਹੜੇ ਲਾਸਟ ਸ਼ਹੀਦ ਹੋਏ ਆ, ਉਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਹੋਏ ਆ, ਨਾ ਕਿ ਕੋਈ ਹੋਰ ਸਿੰਘ ਹੋਇਆ। ਤੇ ਇਸ ਚੀਜ਼ ਨੂੰ ਤੁਸੀਂ ਤਰੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਫਿਰ ਮੈਂ ਲਾਸਟ ਦੇ ਵਿੱਚ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਸ ਜਗ੍ਹਾ ਤੇ ਜਿਹੜੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਲਾਸਟ ਸ਼ਹੀਦ ਹੋਏ ਆ ਤੇ ਜਿਹੜਾ ਕਲਗੀ ਤੋੜਾ ਏ, ਗੁਰੂ ਸਾਹਿਬ ਨੇ, ਦਸਵੇਂ ਪਾਤਸ਼ਾਹ ਨੇ ਬਾਬਾ ਜੀਵਨ ਸਿੰਘ ਜੀ ਨੂੰ ਭੇਟ ਦਿੱਤਾ ਸੀ, ਨਾ ਕਿ ਭਾਈ ਸੰਗਤ ਸਿੰਘ ਨੂੰ। ਇਸ ਚੀਜ਼ ਦਾ ਤੁਸੀਂ ਵਿਵਾਦ ਫੈਲਾ ਕੇ ਮਾਹੌਲ ਖਰਾਬ ਕਰ ਰਹੇ ਹੋ ਤੇ ਉਹਨਾਂ ਨੂੰ ਤੁਸੀਂ ਗੁੰਡੇ ਨਾ ਦੱਸੋ। ਆਪਦੀ ਵੀ ਸੋਚ ਨੂੰ ਬਦਲੋ, ਆਪਦੀ ਵੀ ਮਾਨਸਿਕਤਾ ਨੂੰ ਬਦਲੋ। ਤੁਹਾਨੂੰ ਕਦੇ ਕਿਸੇ ਨੇ ਪਹਿਲਾਂ ਨਹੀਂ ਕਹਿ ਦਿੱਤਾ। ਜਦੋਂ ਤੁਸੀਂ ਕੋਈ ਆਪਦੇ ਆਪ ਦੇ ਵਿੱਚ ਕੋਈ ਗਲਤੀ ਕਰਦੇ ਹੋ, ਤੁਹਾਡੇ ਮੂੰਹੋਂ ਕੋਈ ਸ਼ਬਦ ਉਹੋ ਜਿਹਾ ਨਿਕਲਦਾ, ਪਹਿਲਾਂ ਹੀ ਵਿਚਾਰੋ, ਪਹਿਲਾਂ ਹੀ ਓਨਾ ਬੋਲੋ ਜਿਹਦੇ ਨਾਲ ਤੁਹਾਨੂੰ ਕਿਸੇ ਨੂੰ ਟੋਕਣ ਦੀ ਲੋੜ ਨਾ ਪਵੇ, ਤੁਹਾਨੂੰ ਕੋਈ ਗਲਤ ਕਹਿਣ ਦੀ ਨਾ ਲੋੜ ਪਵੇ। ਤੇ ਤੁਸੀਂ ਉਹਨਾਂ ਸਿੰਘਾਂ ਨੂੰ ਗੁੰਡੇ ਦੱਸਣ ਦੀ ਬਜਾਏ ਆਪਦੇ ਆਪ ਨੂੰ ਸੁਧਾਰਨ ਵਾਲੇ ਪਾਸੇ ਹੋਵੋ, ਨਾ ਕਿ ਉਹਨਾਂ ਜਾਗਦੀ ਜ਼ਮੀਰ ਵਾਲਿਆਂ ਨੂੰ ਜਿਹੜੇ ਆਪਦੇ ਇਤਿਹਾਸ ਨਾਲ ਤਰੋੜ ਮਰੋੜ ਬਿਲਕੁਲ ਨਹੀਂ ਜਰਦੇ, ਉਹਨਾਂ ਲੋਕਾਂ ਨੂੰ ਗੁੰਡੇ ਕਹਿਣ ਦੀ ਕੋਸ਼ਿਸ਼ ਨਾ ਕਰੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਜੇ ਗੱਲ ਦਿਲ ਤੇ ਲੱਗੇ ਤਾਂ ਬਹੁਤ ਵਧੀਆ ਏ, ਕਿਉਂਕਿ ਜੇ ਇਹ ਦਿਲ ਤੇ ਲੱਗੂਗੀ ਤਾਂ ਅੱਗੇ ਤੁਸੀਂ ਇਹੋ ਜਿਹੇ ਬੋਲ ਬੋਲਣ ਤੋਂ, ਇਹੋ ਜਿਹੀ ਕਿਸੇ ਸਟੇਜ ਤੇ ਗੱਲ ਕਰਨ ਤੋਂ ਸੌ ਵਾਰ ਸੋਚੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।